ਹਾਂਜੀ, ਬਹੁਤ ਸੋਹਣੀ ਧਮਾਕਾ ਆਫਰ ਲੈ ਕੇ ਆਇਆ ਜੀ। ਪਿਓਰ ਗਰਮੀ ਵਾਲੇ ਸੂਟ ਜੀ, ਸੂਤੀ ਸੂਟ ਨੇ ਜੀ। ਹਵਾ ਸਮਾਨ ਇਹਦੇ ਵਿੱਚ ਮਿਕਸ ਹੁੰਦਾ ਹੈਗਾ। ਡੇਲੀ ਕੱਪੜਾ ਪਾਉਣ ਲਈ ਏਕੇ ਟੈਕਸ ਬ੍ਰਾਂਡ ਦਾ ਜੀ। ਲੋਕ ਵੇਚਦੇ ਪੰਜ ਪੰਜ ਸੌ ਦੇ ਜੀ। ਅਲੀਸ਼ੇਰ ਸ਼ੋਰੂਮ ਭਿੱਖੀ ਸੇਲ ਲੱਗੀ। ਤਿੰਨ ਸੌ ਪੰਜਾਹ ਦਾ ਸੂਟ ਪੰਜ ਮੀਟਰ, ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਆਊਗਾ ਜੀ, ਏਕੇ ਟੈਕਸ ਬ੍ਰਾਂਡ ਦਾ ਜੀ। ਬਹੁਤ ਵਧੀਆ ਡਿਜ਼ਾਈਨ ਆਏ ਨੇ। ਜਿਹੜਾ ਡਿਜ਼ਾਈਨ ਤੁਹਾਨੂੰ ਬੁੱਕ ਜਿਹੜਾ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ, ਉਹ ਜਲਦੀ ਜਲਦੀ ਬੁੱਕ ਕਰ ਲਓ। ਜਿਵੇਂ ਆਹ ਲਾਈਨਾਂ ਵਾਲਾ ਡਿਜ਼ਾਈਨ, ਅੱਜ ਕੱਲ੍ਹ ਕੁੜੀਆਂ ਬਹੁਤ ਲੈ ਰਹੀਆਂ ਨੇ। ਆਹ ਡਿਜ਼ਾਈਨ ਸਾਡੇ ਕੋਲ ਬਹੁਤ ਵਿਕ ਰਿਹਾਗਾ। ਜਿਹੜਾ ਡਿਜ਼ਾਈਨ ਤੁਹਾਨੂੰ ਜੱਚਦਾ, ਉਹ ਦੇਖ ਕੇ ਬੁੱਕ ਕਰੀ ਚਲੋ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਦਿਓ। ਤਿੰਨ ਸੌ ਪੰਜਾਹ ਰੁਪਈਆਂ ਦੇ ਵਿੱਚ ਸੂਟ ਮਿਲ ਜੂਗਾ ਜੀ ਪੰਜ ਮੀਟਰ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ। ਡਿਜ਼ਾਈਨ ਤੁਸੀਂ ਇੱਥੇ ਦੇਖੀ ਚਲੋ, ਫੋਟੋ ਵਗੈਰਾ ਨਾ ਮੰਗਿਓ, ਮੇਰੀ ਬੇਨਤੀ ਹੈ ਜੀ, ਕਿਉਂਕਿ ਜਦੋਂ ਨੂੰ ਤੁਸੀਂ ਫੋਟੋ ਮੰਗਦੇ ਹੋ, ਉਹਨੂੰ ਤਾਂ ਵਿਕ ਜਾਂਦੇ ਨੇ ਇਹ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ ਪੰਜ ਮੀਟਰ, ਵਿਦਆਊਟ ਦੁਪੱਟਾ ਹੁੰਦਾ ਜੀ। ਏਕੇ ਟੈਕਸ ਬ੍ਰਾਂਡ ਦਾ ਕੱਪੜਾ ਹੈਗਾ, ਤਿੰਨ ਸੌ ਪੰਜਾਹ ਦਾ ਪੰਜ ਮੀਟਰ। ਪੂਰਾ ਵਧੀਆ ਗਰਮੀ ਵਾਲਾ ਕੱਪੜਾ ਹੈਗਾ, ਬ੍ਰਾਂਡਡ ਕੱਪੜਾ ਹੈਗਾ। ਤੋਹਫਾ ਜੀ, ਗਰਮੀਆਂ ਦਾ ਤੋਹਫਾ। ਤੇ ਇਹਨਾਂ ਨੂੰ ਬੁੱਕ ਕਰਨ ਲਈ ਸਾਡਾ ਸਕਰੀਨ ਤੇ ਨੰਬਰ ਦਿੱਤਾ ਹੋਏਗਾ, ਉੱਤੇ ਤੁਸੀਂ WhatsApp ਤੇ ਆਰਡਰ ਭੇਜਣਾ ਹੈਗਾ। ਪੇਮੈਂਟ ਆਨਲਾਈਨ ਪੇਮੈਂਟ ਕਰੋਗੇ, ਸ਼ਿਪਿੰਗ ਸੱਠ ਰੁਪਏ ਲੱਗਦੀ ਹੁੰਦੀ ਹੈ ਜੀ। ਕੈਸ਼ ਔਨ ਡਿਲੀਵਰੀ ਤੇ ਇੱਕ ਸੌ ਵੀਹ ਲੱਗਦੀ ਹੁੰਦੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ, ਕੈਸ਼ ਔਨ ਡਿਲੀਵਰੀ ਤੇ ਇੱਕ ਸੌ ਵੀਹ ਹੈ ਜੀ। ਸੂਟ ਹੈਗੇ ਨੇ ਗਹਿਣਿਆਂ ਵਰਗੇ ਜੀ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ, ਏਕੇ ਟੈਕਸ ਬ੍ਰਾਂਡ ਦਾ ਜੀ। ਪੂਰੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਆਹ ਡਿਜ਼ਾਈਨ ਸਾਡਾ ਲਾਈਨ ਵਾਲਾ ਪੂਰਾ ਸੁਪਰ ਹਿੱਟ ਵਿਕ ਰਿਹਾ ਹੈ।